ਸਵਾਗਤ ਹੈ ਕਿਸਾਨ ਵੀਰੋ ਤੁਹਾਡਾ ਆਪਣੇ YouTube channel Dhillon Dairy Farm Barnala ਦੇ ਵਿੱਚ। ਸੋ ਜਿਹੜੇ ਕਿਸਾਨ ਵੀਰ ਆਪਣੇ ਇਸ YouTube channel ਤੇ ਵੀਡੀਓ ਪਹਿਲੀ ਵਾਰ ਦੇਖ ਰਹੇ ਆ, ਉਹਨਾਂ ਨੂੰ ਰਿਕਵੈਸਟ ਆ ਕਿ ਆਪਣੇ YouTube channel ਨੂੰ ਸਬਸਕ੍ਰਾਈਬ ਕਰ ਲਿਓ। ਸੋ ਕਿਸੇ ਵੀ ਵੀਰ ਨੇ ਇਦਾਂ ਦੀ ਐਡ ਕਰਵਾਉਣੀ ਹੋਵੇ ਤਾਂ ਮੇਰਾ ਨੰਬਰ ਹੈ ਚੁਰਾਸੀ ਦੋ ਸੱਤਰ ਉੱਨੀ ਅੱਠ ਸੌ ਸਤਾਰਾਂ। ਸੋ ਅੱਜ ਦੀ ਵੀਡੀਓ ਵਿੱਚ ਆਪਾਂ ਇੱਕ ਬੂਰੀ ਤੇ ਬਾਕੀ ਕਾਲੀਆਂ ਝੋਟੀਆਂ ਛੇ ਦਿਖਾਵਾਂਗੇ, ਡਿਟੇਲ ਵੀਰ ਤੋਂ ਪੁੱਛ।
ਅੱਛਾ, ਸਤਿ ਸ਼੍ਰੀ ਅਕਾਲ ਵੀਰੇ।
ਸਤਿ ਸ਼੍ਰੀ ਅਕਾਲ ਬਾਈ ਜੀ, ਨਾਮ ਐਡਰੈਸ ਦੱਸਿਓ ਆਪਣਾ,
ਨਾਮ ਲਖਵੀਰ ਸਿੰਘ, ਪਿੰਡ ਚੀਮਾ, ਜ਼ਿਲ੍ਹਾ ਬਰਨਾਲਾ ਵੀਰੇ।
ਮੋਬਾਈਲ ਨੰਬਰ ਜੀ ਆਪਣਾ।
ਅਠੱਤਰ ਅੱਠ ਸਤਾਸੀ ਪਝੱਤਰ ਨੌ ਸੌ ਸਤਾਈ।
ਅਠੱਤਰ ਅੱਠ ਸਤਾਸੀ ਪਝੱਤਰ ਨੌ ਸੌ ਸਤਾਈ।
ਸਤਾਈ ਹੈ ਜੀ।
ਆਪਣੇ ਕੋਲ ਮੱਝਾਂ ਹਰ ਵਕਤ ਹੁੰਦੀਆਂ ਹਾਜ਼ਰ?
ਹਰ ਵਕਤ ਰੂਟੀਨ 'ਚ ਹੀ ਹੁੰਦੀ ਆ ਬਈ, ਅੱਠ ਨੌ ਵਜੇ ਆਉਂਦੀ।
ਠੀਕ ਹੈ। ਪਹਿਲਾ ਨੰਬਰ ਆਪਾਂ ਜਿਹੜੀ ਕਾਲੀ ਝੋਟੀ ਦੇਖੀ ਨਾ, ਮੱਥੇ ਤੇ ਮਾੜੀ ਜਿਹੀ ਫੁੱਲੀ ਆ, ਕਿਹੜਾ ਸੂਆ ਸੂੰਦੀ ਆ?
ਇਹ ਤੀਜੇ ਸੂਏ ਸੂੰਦੀ ਹੈ ਜੀ।
ਕੈ ਦਿਨ ਲੈ ਜੂਗੀ?
ਦਿਨ ਵਾਲੇ ਵੀਰੇ ਸੱਤ ਅੱਠ ਬਾਕੀ ਹੈ ਇਹਦੇ।
ਸੱਤ ਅੱਠ ਦਿਨ ਸੂਣ ਚ ਬਾਕੀ।
ਸੱਤ ਅੱਠ ਦਿਨ ਬਾਕੀ ਹੈ।
ਤੇ ਦੂਜੇ ਸੂਏ ਦੁੱਧ ਕਿੰਨਾ ਦੱਸਿਆ ਗਿਆ ਇਹਦਾ?
ਦੂਜੇ ਸੂਏ ਦੇ ਚੌਦਾਂ ਲੀਟਰ ਦੁੱਧ ਚੋਇਆ ਵੀਰੇ।
ਰੇਟ ਕੀ ਰਹੂ ਇਹਦਾ?
ਰੇਟ ਵੀਰੇ ਲੈਣ ਦੇਣੀ ਦੱਸੀਏ?
ਜਮਾ ਲੈਣ ਦੇਣ।
ਲੈਣ ਦੇਣੀ ਇੱਕ ਪੰਦਰਾਂ ਵੀਰੇ ਦਾ।
ਮਾਨ ਤਾਨ ਮਾੜਾ ਮੋਟਾ।
ਬਸ ਮਾੜਾ ਮੋਟਾ ਛੂਟ ਸੱਪੇ ਜ਼ਰੂਰ।
ਹਫਤਾ ਸੂਣ ਚ ਬਾਕੀ, ਚੌਦਾਂ ਲੀਟਰ ਦੁੱਧ ਮੰਨ ਕੇ ਲੈ ਲੇ ਬੰਦਾ।
ਹਫ਼ਤਾ ਬਾਕੀ ਹੈ ਜੀ। ਹਾਂ, ਚੌਦਾਂ ਲੀਟਰ ਦੁੱਧ ਮੰਨ ਕੇ ਲੈ।
ਤੋਰਿਓ ਬਾਹਰ।
ਹਾਂ ਹਾਂ, ਫੜ ਕੇ ਤੋਰਿਆ।
ਸੋ ਵੀਰੋ ਸਿੰਗ ਮੂੰਹ ਮੱਥਾ ਤੇ ਕੱਦ ਕਾਠ ਵਗੈਰਾ ਦੇਖੋ, ਝੋਟੀ ਖੂਨ ਵਾਲੀ ਝੋਟੀ ਆ, ਤੀਜਾ ਸੂਆ ਸੂੰਦੀ ਪਈ ਆ, ਹਫਤਾ ਬਾਕੀ ਪਿਆ।
ਜਾਣ ਦੇ, ਜਾਣ।
ਇੱਕ ਲੱਖ ਪੰਦਰਾਂ ਹਜ਼ਾਰ ਦੇ ਵਿੱਚੋਂ ਮਾਣ ਤਾਨ ਜ਼ਰੂਰ ਹੋ ਜੂ ਘਰ ਦਾ ਮਾੜਾ ਮੋਟਾ, ਜ਼ਿਆਦਾ ਹੋਣਾ ਕੋਈ ਨਹੀਂ। ਤੇ ਕੱਦ ਵੱਡ ਪਲੀ ਪੁਲੀ ਬਹੁਤ ਜ਼ਿਆਦਾ, ਬਾਕੀ ਸਿੰਗ ਮੂੰਹ ਮੱਥਾ ਦੇਖੋ ਤੇ ਬੇਲ ਬੂਲ ਬਹੁਤ ਜ਼ਿਆਦੇ ਆ।
ਤੋਰੇ ਤੋਰੇ ਤੋਰੇ, ਹਾਂ,
ਚੌਦਾਂ ਕਿਲੋ ਤੋਂ ਪਾਰ ਦੁੱਧ ਪਾਉਣ ਵਾਲੀ ਝੋਟੀ ਆ, ਗੁੱਲੇ ਵਾਲਾ ਥਣ ਆ ਜਮਾ ਹਾਥੀ ਚਵਾਈ ਵਾਲਾ। ਸੋ ਥਣ ਦੇਖ ਸਕਦੇ ਹੋ, ਮੋਟਾ ਮੁੱਠੀ ਵਾਲਾ, ਸੋਹਣਾ ਸਾਫ ਸੁਥਰਾ ਤੇ ਪਤਲੀ ਚਮੜੀ ਦੇ ਵਿੱਚ ਆ ਤੇ ਖਿੱਚਣ ਦੇ ਵਿੱਚ ਨਰਮ ਆ ਜਮਾ।
ਪੂਰੀ ਪੋਲੀ ਆ ਬਈ, ਰੂੰ ਵਰਗੀ, ਗਾਂ ਵਰਗੀ ਚਵਾਈ ਪੂਰੀ ਇੱਕ।
ਠੀਕ ਹੈ, ਕਹਿੰਦਾ ਆਪਾਂ ਚੋਣ ਦੀ ਪੂਰੀ ਪੋਲੀ ਆ ਜਮਾ ਹਨਾ। ਤੇ ਅੱਗੇ ਦੂਜੇ ਨੰਬਰ ਤੇ ਆਪਾਂ ਬੂਰੀ ਝੋਟੀ ਦੇਖੀ ਜਾਂਦੇ ਆ, ਇਹ ਕਿਹੜਾ ਸੂਆ ਸੂੰਦੀ ਹੈ?
ਇਹ ਵੀਰੇ ਤੀਜੀ ਸੂਈ ਸੂੰਦੀ ਹੈ ਜੀ।
ਰਾਈ ਨਾਲ ਤੀਜਾ ਸੂਆ, ਕੈ ਦਿਨ ਲੈਂਦੀ ਆ?
ਰਹੇ ਨਾਲ ਤੀਜਾ ਸੂਆ ਜੀ। ਇਹਦੇ ਵਾਲੇ ਸੱਤ ਅੱਠ ਦਿਨ ਬਾਕੀ ਹੈ ਜੀ।
ਠੀਕ ਹੈ, ਤੇ ਵਧੀਆ ਚੰਗੇ ਰਵੇ ਦੀ ਆ।
ਪੂਰੇ ਇੱਕ ਨੰਬਰ ਕੁਆਲਿਟੀ ਦੇ ਜੀ। ਮਾਂ ਥੱਲੇ ਵੀ ਅਠਾਰਾਂ ਉੱਨੀ ਲੀਟਰ ਦੁੱਧ ਸੀ ਇਹਦਾ, ਦੂ- ਪਿਛਲੇ ਸੂਏ ਸੋਲਾਂ ਲੀਟਰ ਦੁੱਧ ਦਿੱਤਾ ਵਾ ਝੋਟੀ ਨੇ ਜੀ।
ਕਹਿਣ ਦਾ ਭਾਵ ਹੈ ਕਿ ਸੋਲਾਂ ਮੰਨ ਕੇ ਲੈ ਲੇ ਬੰਦਾ।
ਹਾਂ, ਸੋਲਾਂ ਹੀ ਮੰਨ ਕੇ ਲੈ ਜਾ ਜੀ ਦਰਮਿਆਨੀ ਸੇਵਾ ਵਾਲਾ ਬੰਦਾ, ਦਰਮਿਆਨੀ ਸੇਵਾ ਤੇ ਸੋਲਾਂ ਲੀਟਰ ਦੇਣਾ ਵਧੀਆ।
ਠੀਕ ਹੈ, ਤੇ ਬੱਚੇ ਵੀ ਪੂਰੇ ਦੱਸੇ ਉਹਨਾਂ ਨੇ।
ਬੂਰੀ ਬੂਰੀ ਕੱਟੀ ਹੈ ਜੀ ਉਹਨਾਂ ਕੋਲੇ, ਮਾਲਕਾਂ ਕੋਲ।
ਠੀਕ ਹੈ, ਇਹਦਾ ਰੇਟ ਕੀ ਰਹੂਗਾ?
ਇਹਦਾ ਰੇਟ ਲੈਣ ਦਾ ਹੀ ਰਹੂਗਾ ਇੱਕ ਲੱਖ ਪਚਵੰਜਾ ਹਜ਼ਾਰ ਰੁਪਏ, ਬਸ ਮਾੜਾ ਮੋਟਾ ਮਾਨਤਾਨ ਹੋ ਜਾਊਗਾ ਜੀ।
ਮਾਨ ਤਾਨ ਤੋਰਿਓ ਬਾਹਰ ਨੂੰ। ਸੋ ਵੀਰੋ ਦੂਜੇ ਨੰਬਰ ਆਪਾਂ ਜਿਹੜੀ ਬੂਰੀ ਝੋਟੀ ਦੇਖੀ ਜਾਂਦੇ ਆ ਤੇ ਕੱਦ ਕਾਠ ਬਹੁਤ ਜ਼ਿਆਦਾ, ਰਾਜੀ ਸਮੀ ਪਲੀ ਵੀ, ਇੱਕ ਪਚਵੰਜਾ ਕੀਮਤ ਆ ਤੇ ਨਾਲ ਹੀ ਬੂਰੀ ਆ ਜਿਹਨੂੰ ਕਹਿ ਦਿੰਦੇ ਆ। ਫੁੱਲ ਸਾਈਜ਼ ਦੇ ਵਿੱਚ ਆ, ਕਿਸੇ ਪਾਸੇ ਲਿੱਸੀ ਨਾ ਵੀ ਹੱਥ ਧਰਾ ਨਹੀਂ ਤੇ ਬੂਰੇ ਵੀਰ ਦੱਸਦੇ ਪਏ ਕਿ ਬੱਚੇ ਪਾਉਂਦੀ ਆ। ਤੇ ਬਾਕੀ ਮੂੰਹ ਮੱਥਾ ਦੇਖੋ ਮੂਹਰੇ ਤੋਂ, ਪੂਰੀ ਸਾਫ ਸੁਥਰੀ ਕੁਆਲਿਟੀ ਦੇ ਵਿੱਚ ਆ, ਇੱਕ ਪਚਵੰਜਾ ਕੀਮਤ ਆ। ਗਰਦਨ ਗੁਰਦਨ ਦੇਖੋ ਝੋਟੀ ਦੀ, ਜਿਹਨੂੰ ਪੰਜਾਬੀ 'ਚ ਕਹਿੰਦੇ ਮੰਜਾ ਡਹਿੰਦਾ ਝੋਟੀ ਦੇ ਉੱਪਰ, ਪੂਰੀ ਸਮੀ ਪਲੀ ਵੀ ਤੇ ਫਿੱਟ ਫੱਟ ਲੇਵਾ ਜਮਾ, ਫਿਟਿੰਗ ਵਾਲਾ ਜਮਾ, ਕਿਸੇ ਪਾਸੇ ਲਿੱਸੀ ਨਾ ਵੀ ਨਹੀਂ। ਕਹਿੰਦਾ ਭਾਵ ਐਤਕੀ ਸੋਲਾਂ ਕਿਲੋ ਦੁੱਧ ਮੰਨ ਕੇ ਲੈ ਲੈ, ਚੰਗੀ ਕੇਅਰ ਹੋਇਆ ਹੋਇਆ ਤਾਂ ਵੀਰ ਮੰਨ ਕੇ ਚਲੋ ਵੱਧ ਵੀ ਪਾ ਦੂਗੀ ਤੇ ਖਿੱਚਣ 'ਚ ਨਰਮ ਆ ਜਮਾ।
ਪੂਰੀ ਬਾਈ ਰੂੰ ਵਰਗੀ ਚਵਾਈ।
ਤੇ ਅੱਗੇ ਤੀਜੇ ਨੰਬਰ ਤੇ ਆਪਾਂ ਝੋਟੀ ਦੇਖੀ ਨਾ ਜਿਹੜੀ ਆਪਾਂ ਜੀ ਗੱਭਣ, ਇਹ ਕਿਹੜਾ ਸੂਆ ਸੂੰਦੀ ਆ?
ਹਾਂਜੀ, ਇਹ ਵੀ ਤੀਜੇ ਸੂਏ ਸੂੰਦੀ।
ਹੁੰਦੀ ਹੈ ਵੀਰੇ।
ਕਹਿ ਦਿਨ ਲੈ ਜੂਗੀ ਅਜੇ?
ਇਹਦੇ ਵੀ ਹਲੇ ਸੱਤ ਅੱਠ ਦਿਨ ਬਾਕੀ ਆ ਬਾਈ।
ਹਫਤਾ ਕਹਿੰਦਾ ਭਾ ਬਾਕੀ ਆ।
ਹਾਂ, ਬਾਕੀ ਹੈ ਜੀ।
ਥਣ ਪੂਰਾ ਗੁੱਲੇ ਵਾਲਾ ਜਮਾ ਹਨਾ।
ਪੂਰਾ ਇੱਕ ਨੰਬਰ ਜੀ, ਚਵਾਈ ਚੂਈ ਬਹੁਤ ਖੁੱਲੀ ਆ ਵੀਰੇ।
ਕੀ ਦੁੱਧ ਰਿਹਾ ਪਿਛਲੀ ਵਾਰ ਦਾ?
ਹਾਂਜੀ, ਪਿਛਲੇ ਸੂਏ ਦਾ ਪੰਦਰਾਂ ਲੀਟਰ ਦੁੱਧ ਚੋਇਆ ਬਾਈ ਝੋਟੀ ਦਾ।
ਠੀਕ ਹੈ, ਐਤਕੀ ਅੰਦਾਜ਼ਾ ਲਾ ਕੇ ਚੱਲੀਏ?
ਐਤਕੀ ਅੰਦਾਜ਼ਾ ਸੋਲਾਂ ਸਤਾਰਾਂ ਲੀਟਰ ਦਾ ਚੰਗੀ ਸਮਾਈ ਵਾਲੇ ਕਰੇ ਬਾਕੀ ਵੀਰੇ।
ਰੇਟ ਇਹਦਾ ਕੀ ਰਹੂਗਾ?
ਰੇਟ ਦਾ ਲੈਣ ਦੇ ਰਹੂਗਾ ਇੱਕ ਲੱਖ ਤੀਹ ਹਜ਼ਾਰ ਰੁਪਏ ਜੀ।
ਤੋਰੇ ਬਾਹਰ ਨੂੰ। ਸੋ ਵੀਰੋ, ਕੱਦ ਕਾਠ ਵਗੈਰਾ ਦੇਖੋ, ਤੀਜਾ ਸੂਆ ਝੋਟੀ ਸੂੰਦੀ ਪਈ ਆ, ਸਾਫ ਸੁਥਰੇ ਲੇਵੇ ਦੀ ਆ, ਅੱਗੇ ਪਿੱਛੇ ਦਾ ਲੇਵਾ ਪੂਰਾ ਫਿਟਿੰਗ ਵਾਲਾ, ਗੁੱਲੇ ਵਾਲਾ ਥਣ ਆ ਜਮਾ, ਕਿਸੇ ਪਾਸੋਂ ਲਿੱਸੀ ਨਾ ਵੀ ਨਹੀਂ। ਇੱਕ ਲੱਖ ਤੀਹ ਹਜ਼ਾਰ ਰੁਪਈਆ ਇਹਦੀ ਝੋਟੀ ਦੀ ਹੈਗੀ ਕੀਮਤ। ਬਾਕੀ ਸਿੰਗ ਮੂੰਹ ਮੱਥਾ ਦੇਖੋ, ਪੂਰੀ ਸਾਫ ਸੁਥਰੀ ਜਿੰਦ ਜਾਨ ਕੁਆਲਿਟੀ ਬਹੁਤ ਆ। ਤੇ ਬਾਕੀ ਥਣਾਂ ਦੇ ਵਿੱਚ ਇਹਦੀ ਬਿੱਥੀ ਦੀ ਗੱਲ ਕਰੀਏ, ਮੂਹਰਲੇ ਥਣਾਂ ਦੇ ਵਿੱਚ ਫੁੱਟ ਫੁੱਟ ਦੀ ਬਿੱਥੀ ਆ ਤੇ ਵੀਰੇ ਨਾੜਾਂ ਨੂੜਾਂ ਨਾਲ ਵੀ ਜਮਾ ਗੁੰਦੀ ਪਈ ਆ ਹਨਾ।
ਵੀਰੇ ਪਿਓਰ ਜਮਾ ਪਿਓਰ ਮੋਹਰਾ ਦੀ ਹੈ ਜੀ ਝੋਟੀ ਜੀ।
ਠੀਕ ਹੈ, ਤੇ ਚੀਪਾ ਸਿੱਟਦੀ ਰੋਕ ਰੋਕਦਾ ਜਮਾ ਹਨਾ।
ਹਾਂਜੀ ਹਾਂਜੀ। ਚੀਪਾ ਰੋਕ ਰੋਕ ਦਾ ਹਲੇ ਸ਼ਹਿਦ ਵਰਗਾ ਚੀਪਾ ਹੀ ਆਉਂਦਾ, ਹਲੇ ਵੀ ਸੱਤ ਅੱਠ ਦਿਨ ਤਾਂ ਆਰਾਮ ਨਾਲ ਲੈ ਜੂ ਝੋਟੀ।
ਕਹਿੰਦਾ ਬਾਬਾ ਸੋਲਾਂ ਕਿਲੋ ਦੁੱਧ ਮੰਨ ਕੇ ਲੈ ਲੈ ਬੰਦਾ।
ਆਰਾਮ ਦਾ ਨਾਲ ਆਰਾਮ ਦਾ, ਜੇ ਚੰਗੀ ਸੇਵਾ ਕਰੂ ਸਤਾਰਾਂ ਅਠਾਰਾਂ ਵੀ ਪਾ ਦੂ।
ਅੱਗੇ ਚੌਥੇ ਨੰਬਰ ਤੇ ਆਪਾਂ ਸੂਈ ਵੀ ਝੋਟੀ ਦੇਖੀ ਜਾਂਦੇ ਪਲੂਣ ਹਨਾ।
ਇਹ ਪਲੂਣ ਕੱਟੀ ਹੈ ਵੀਰੇ।
ਕਹਿ ਦਿਨ ਹੋ ਗਏ ਸੂਈ ਨੂੰ?
ਇਹਨੂੰ ਸੂਈ ਨੂੰ ਵੀਰੇ ਅੱਜ ਛੇ ਦਿਨ ਹੋ ਗਏ ਲਗਭਗ।
ਬੱਚਾ ਐਕਸਪਾਇਰ ਆ ਹਨਾ?
ਇਹਦਾ ਤੀਜੇ ਦਿਨ ਐਕਸਪਾਇਰ ਹੋ ਗਿਆ ਜੀ, ਬੱਚਾ ਮਰ ਗਿਆ ਜੀ।
ਬੱਚਾ ਨੀਲੀ ਦਾ ਪੀਸ ਹੈ ਨਾ।
ਨੀਲੀ ਰਾਵੀ ਕੱਟੀ ਸੀ ਜੀ ਮਗਰ, ਹੁਣ ਮੂਹਰੇ ਤੇ ਜੀ।
ਠੀਕ ਹੈ, ਮੋਹਰੇ ਤੇ ਵਧੀਆ ਖੜਦੀ ਆ।
ਪੂਰੇ ਵਧੀਆ ਜੀ, ਟਿੱਕੇ ਮਿਲਦੀ ਹੈ।
ਤੇ ਦੁੱਧ ਕਿੰਨਾ ਹੁਣ?
ਦੁੱਧ ਦਾ ਅੱਠ ਲੀਟਰ ਮਿਲਦੇ ਹੈਗੇ ਜੀ।
ਚਾਰ ਲੀਟਰ ਟਾਈਮ ਦਾ।
ਦੋਨੇ ਡੰਗ ਚਵਾ ਕੇ ਦੇਵਾਂਗੇ।
ਰੇਟ ਇਹਦਾ ਕੀ ਰਹੂਗਾ?
ਰੇਟ ਤਾਂ ਲਾਈਨ ਦਾ ਰਹੂਗਾ ਵੀਰੇ ਪਚਾਨਵੇਂ ਹਜ਼ਾਰ ਰੁਪਏ।
ਮਾਨਤਾਨ ਹੋ ਜੂ ਮਾੜਾ ਮੋਟਾ?
ਮਾੜਾ ਮੋਟਾ ਮਾਨਤਾਨ ਹੋ ਜੂਗਾ ਜੀ।
ਤੋਰੇ ਬਾਹਰ ਨੂੰ। ਸੋ ਵੀਰੋ, ਸਿੰਗ ਮੂੰਹ ਮੱਥਾ ਦੇਖੋ, ਕੱਟੀ ਬਹੁਤ ਰੁਪਈਆਂ ਦੀ ਆ। ਅੱਜ ਭਾਅ ਹੈਗਾ ਪਚਾਨਵੇਂ। ਦੰਦੋਂ ਵੀ ਦੋਂਦੀ ਚੌਗੀ ਹੋਣੀ ਆ ਨਾ?
ਜਾਣਦੇ ਆ ਕਾਹਤੋਂ ਕਰਦਾ ਯਾਰ, ਝੂਠ ਦੇ ਕਾਹਤੋਂ ਹੁੰਦੇ ਹੋ?
ਦੰਦੋਂ ਦੋਂਦੀ ਚੌਗੀ ਹੋਊ ਨਾ?
ਹਾਂ, ਦੁਖੀ ਹੋਈ ਆ ਬਾਈ ਦੰਦਾਂ ਚੋਂ ਵੀ।
ਠੀਕ ਹੈ, ਤੇ ਬਾਕੀ ਲੇਵਾ ਦੇਖੋ, ਫਿੱਟ ਫਾਟ ਜਮਾ ਪਲੂਣ ਆ।
ਹਾਂਜੀ,
ਤੇ ਹੋ ਗਏ ਦਸ ਕੁ ਦਿਨ ਸੂਈ ਨੂੰ ਅੱਜ?
ਅੱਜ ਬਾਈ ਹਫ਼ਤਾ ਹੀ ਹੋਇਆ ਜੀ। ਦੋ ਦਿਨ ਮੂਹਰਾ ਫੇਲ ਹੋਇਆ, ਪ- ਚੌਥੇ ਦਿਨ ਉਹਦਾ ਬੱਚਾ ਮਰ ਗਿਆ ਜੀ।
ਹਫਤਾ ਹੋ ਗਿਆ ਸੂਈ ਨੂੰ। ਠੀਕ ਹੈ, ਬੱਚਾ ਐਕਸਪਾਇਰ ਹੋਣੇ ਕਾਰਨ ਦੀ ਕੀਮਤ ਪਚਾਨਵੇਂ ਹਜ਼ਾਰ ਨਹੀਂ, ਇਦਾਂ ਝੋਟੀ ਦੀ ਕੀਮਤ ਇੱਕ ਲੱਖ ਪੰਦਰਾਂ ਵੀਹ ਹਜ਼ਾਰ ਹੁੰਦੀ ਹੈ।
ਇਹਨੇ ਖੁੱਲ ਕੇ ਤੋਰਨ ਦੇ ਨਾਲ ਲੱਤ ਕਾਹਤੋਂ ਲਾਉਣਾ ਬਾਹਰ ਨਾਲ ਖੁੱਲ ਕੇ ਤੋਰਨ ਦੇ ਇਹਨੂੰ
ਤੇ ਅੱਠ ਲੀਟਰ ਦੁੱਧ ਥੱਲੇ ਹਾਜ਼ਰ ਆ, ਪਚਾਨਵੇਂ ਹਜ਼ਾਰ। ਤੋਰ ਤੋਰ ਥੋੜਾ।
ਲੱਤ ਨਾਲ ਫੜ ਲਓ ਉਹਦੇ ਬੰਦੇ ਨੂੰ ਕੋਈ
ਤੇ ਸਿੰਗ ਮੂੰਹ ਮੱਥਾ ਦੇਖੋ ਤੇ ਲੇਵਾ ਦੇਖੋ, ਫਿੱਟ ਫਾਟ ਜਮਾ ਫਿਟਿੰਗ ਵਾਲਾ ਲੇਵਾ, ਪਚਾਨਵੇਂ ਹਜ਼ਾਰ ਕੀਮਤ ਆ। ਤੇ ਪਹਿਲੇ ਸੂਏ ਮੰਨ ਕੇ ਚਲੋ ਕਪੈਸਿਟੀ ਦੋ ਤਿੰਨ ਲੀਟਰ ਦੀ ਹੋਰ ਹੈਗੀ ਹਲੇ ਦੇ ਹਨਾ।
ਦਸ ਗਿਆਰਾਂ ਲੀਟਰ ਆਰਾਮ ਦਾ ਨਹੀਂ ਦੀ ਜੂ ਵੀਰੇ।
ਜਾਇਜ਼ ਗੱਲ ਆ। ਬਾਕੀ ਮੂਹਰਲੇ ਸੂਏ ਨੂੰ ਝੋਟੀ ਚੰਗੇ ਰੁਪਏ ਝੋਟੀ ਆ, ਡੂਢੇ ਰੁਪਏ ਕਰ ਜਾਣੇ ਮੂਹਰਲੇ ਸੂਏ ਨੂੰ ਇਹਨੇ।
ਬੰਨ ਵਾਲੀ ਆ, ਦੁੱਗਣੇ ਰੁਪਈਆਂ ਦੀ ਬੰਨ ਵਾਲੀ ਆ।
ਤੇ ਅੱਗੇ ਪੰਜਵੇਂ ਨੰਬਰ ਤੇ ਆਪਾਂ ਮੱਝ ਦੇਖੀ ਜਾਂਦੇ ਆ।
ਹਾਂਜੀ ਵੀਰੇ, ਇਹ ਵੀਰੇ ਪੰਜਵੇਂ ਸੂਈ ਸੂੰਦੀ ਹੈ ਜੀ।
ਇਹ ਕਿਹੜਾ ਸੂਆ ਜੀ? ਪੰਜਵੇਂ ਸੂਏ ਸੂੰਦੀ ਆ ਤੇ ਦਿਨ ਕਿਆ ਕੁ ਲੈਂਦੀ ਆ?
ਦੇਣੇ ਦੇ ਦਸ ਬਾਕੀ ਹੈ।
ਦਸ ਦਿਨ ਬਾਕੀ। ਇਹਦਾ ਕੀ ਦੁੱਧ ਰਿਹਾ?
ਇਹ ਦੁੱਧ ਵੀਰੇ ਮਾਲਕ ਦਾ ਚੌਦਾਂ ਪੰਦਰਾਂ ਲੀਟਰ ਕਹਿੰਦੇ ਆ, ਆਪਾਂ ਐ ਬਾਰਾਂ ਕੁ ਲੀਟਰ ਮੰਨ ਕੇ ਦੇਵਾਂਗੇ।
ਠੀਕ ਹੈ, ਰੇਟ ਇਹਦਾ ਕੀ ਰਹੂਗਾ?
ਰੇਟ ਇਹਦਾ ਲਾਈਨ ਦਾ ਰਹੂਗਾ ਵੀਰੇ ਪਚਾਸੀ ਹਜ਼ਾਰ ਰੁਪਏ।
ਮਾਨਤਾਨ ਹੋ ਜਾਊਗਾ?
ਬਸ ਮਾੜਾ ਮੋਟਾ ਮਾਨਤਾਨ ਹੋ ਜੂ।
ਸੋ ਅੱਗੇ ਪੰਜਵੇਂ ਨੰਬਰ ਤੇ ਆਪਣੀ ਮੈਂਹ ਦੇਖੀ ਜਾਂਦੇ, ਸਿੰਗ ਮਾੜਾ ਜਿਹਾ ਖੁੱਲਾ ਆ ਗਿਆ ਤੇ ਸੂਆ ਪੰਜਵਾਂ ਤੇ ਭਾਰੀ ਪੇਟੀ ਦੀ ਮੈਂਹ, ਕੀਮਤ ਸਿਰਫ ਪਚਾਸੀ ਹਜ਼ਾਰ ਰੁਪਈਆ, ਕਿਉਂਕਿ ਸੂਏ ਦੇ ਵਿੱਚ ਮੱਝ ਆ ਗਈ, ਉਸ ਹਿਸਾਬ ਨਾਲ ਰੇਟ ਹੈ ਇਹਦਾ। ਤੇ ਦੁੱਧ ਤਕਰੀਬਨ ਮੰਨ ਕੇ ਚੱਲੋ ਵੀ ਚੌਦਾਂ ਤੋਂ ਲਵੇ ਲਾਉਣੇ ਆਰਾਮ ਨਾਲ ਚੱਲਣ ਵਾਲੀ ਇਹ ਵੀ ਹੈਗੀ ਹੈਗੀ। ਪਲੀ ਪੁਲੀ ਬਹੁਤ ਆ, ਲਿੱਸੀ ਨਾ ਵੀ ਕਿਸੇ ਪਾਸੋਂ ਨਹੀਂ, ਹਫ਼ਤਾ ਕੁ ਸੂਣ ਦੇ ਵਿੱਚ ਬਾਕੀ ਪਿਆ। ਤੇ ਸੈਸ ਸੂਈ ਦੇਖੋ ਫੁੱਲ ਆ ਪੂਰਾ ਇਹਦਾ।
ਉਹ ਪਾਣੀ ਦਾ
ਅੱਗੇ ਛੇਵੇਂ ਨੰਬਰ ਆਪਣੀ ਝੋਟੀ ਦੇਖੀ ਨੇ, ਕਿਹੜਾ ਸੂਆ ਸੂੰਦੀ ਏ?
ਇਹ ਦੂਜਾ ਸੂਆ ਸੂੰਦੀ ਹੈ ਇਹਦੇ ਹਲੇ ਅੱਠ ਨੌ ਦਿਨ ਬਾਕੀ ਪਏ ਆ ਜੀ।
ਕਹਿ ਦਿਨ ਲੈਂਦੀ ਆ? ਅੱਠ ਨੌ ਦਿਨ ਸੂਣ ਚ ਬਾਕੀ। ਕਿੰਨਾ ਦੁੱਧ ਪਾ ਦੂਗੀ?
ਦੁੱਧ ਝੋਟੀ ਪਾ ਦੋ ਵੀਰੇ ਤੇਰਾਂ ਚੌਦਾਂ ਲੀਟਰ।
ਤੇਰਾਂ ਲੀਟਰ। ਤੇ ਖਾਣ ਪੀਣ ਨੂੰ ਫਿਰ ਪੂਰੀ ਖੁੱਲੀ ਹੈ ਜਮਾ, ਹਨਾ?
ਖੁੱਲੀ ਖੁੱਲੀ, ਰੁੱਖੇ ਕਾਖੀ ਚੱਬੀ ਤੁਰੀ ਜਾਂਦੀ ਆ।
ਠੀਕ ਹੈ, ਕਹਿੰਦਾ ਬਸ ਸਾਰੀਆਂ ਗੱਭਣਾਂ ਆਪਣੇ ਕੋਲ, ਹਨਾ?
ਗੱਭਣਾ ਹੀ ਆ, ਇੱਕ ਹੀ ਸੂਈ ਵੀ ਕੱਟੀ ਹੈ ਜੀ, ਸਾਰੀਆਂ ਗੱਭਣਾ ਨੇ।
ਠੀਕ ਹੈ, ਵੀ ਜਿਹੜਾ ਆ ਗਿਆ ਭਾਅ ਲਾਊਗਾ ਆਪਾਂ ਦੇ ਕੇ ਤੋਰਾਂਗੇ ਜਮਾ ਕੱਟੇ।
ਹਾਂਜੀ ਹਾਂਜੀ, ਸਿੱਧੀ ਲੈ
ਸੋ ਵੀਰੋ, ਸਿੰਗ ਮੂੰਹ ਮੱਥਾ ਦੇਖੋ, ਕੁੰਡੇ ਸਿੰਗ ਦੀ, ਦੂਜਾ ਸੂਆ। ਇਹਦਾ ਭਾਅ ਆਪਾਂ ਕੀ ਰੱਖਿਆ ਵੇਚਣ ਵਾਲਾ?
ਇਹਦਾ ਭਾਅ ਪਚਾਨਵੇਂ ਹਜ਼ਾਰ ਰੁਪਏ ਜੀ। ਹਾਂ ਵੇਚਣ ਲੱਗੇ ਹੈ ਜੀ।
ਦੁੱਧ ਕਿੰਨਾ ਮੰਨ ਕੇ ਚੱਲੇ ਬੰਦਾ? ਦੁੱਧ
ਦੋ ਤੇਰਾਂ ਚੌਦਾਂ ਦੇ ਦੂਗੀ ਵੀਰੇ ਆਰਾਮ ਦਾ ਨਾਲ।
ਉਹ ਤਾਂ ਤੇਰਾਂ ਕਿਲੋ ਵਾਲੀ ਆਰਾਮ ਨਾਲ ਹੈਗੀ ਆ। ਕੀਮਤ ਪਚਾਨਵੇਂ ਹਜ਼ਾਰ, ਹਨਾ?
ਹਾਂਜੀ।
ਤੇ ਨੰਬਰ ਬੋਲ ਦਿਓ ਦੁਬਾਰੇ ਆਪਣਾ।
ਨੰਬਰ ਵੀਰੇ ਅਠੱਤਰ ਅੱਠ ਸਤਾਸੀ ਪਝੱਤਰ ਨੌ ਸੌ ਸਤਾਈ।
ਪਿੰਡ ਚੀਮਾ, ਜ਼ਿਲ੍ਹਾ ਬਰਨਾਲਾ, ਜਦ ਮਰਜ਼ੀ ਪਹੁੰਚੋ, ਪੰਜ ਸੱਤ ਨਾਗ ਇੱਥੇ ਹਾਜ਼ਰ ਹੁੰਦੇ ਆ। ਵੀਡੀਓ ਦੇਖਣ ਲਈ ਸਭ ਦਾ।